ਬਠਿੰਡਾ, ਭਟਿੰਡਾ, ਭਠਿੰਡਾ ਤੋਂ ਹੁੰਦਾ ਹੋਇਆ ਇਹ ਹੌਲੀ-ਹੌਲੀ ਬਠਿੰਡਾ ਬਣ ਗਿਆ। ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਬਠਿੰਡਾ ਡਿਸਟ੍ਰਿਕਟ ਬਾਰੇ। ਬਠਿੰਡਾ ਮਾਲਵੇ ਬੈਲਟ ਦਾ ਸ਼ਹਿਰ ਹੈ ਤੇ ਪੰਜਾਬ ਦੇ ਵੱਡੇ ਸ਼ਹਿਰਾਂ ਵਿੱਚੋਂ ਬਠਿੰਡਾ ਪੰਜਵੇਂ ਸਥਾਨ ਤੇ ਆਉਂਦਾ ਹੈ। ਜੇਕਰ ਪੰਜਾਬ ਦੇ ਸਾਫ਼ ਸੁਥਰੇ ਸ਼ਹਿਰਾਂ ਦੀ ਗੱਲ ਕਰੀਏ ਤਾਂ ਬਠਿੰਡਾ ਮੋਹਾਲੀ ਤੋਂ ਬਾਅਦ ਦੂਸਰੇ ਸਥਾਨ ਤੇ ਹੈ। ਜੇਕਰ ਬਠਿੰਡੇ ਦੇ ਪ੍ਰਮੁੱਖ ਸਥਾਨਾਂ ਦੀ ਗੱਲ ਕਰੀਏ ਤਾਂ ਬਠਿੰਡੇ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ ਹੈ, ਸੈਂਟਰਲ ਯੂਨੀਵਰਸਿਟੀ ਹੈ, ਏਮਜ਼ ਬਠਿੰਡਾ ਹੈ, ਦੋ ਥਰਮਲ ਪਲਾਂਟ ਹਨ, ਇੱਕ ਗੁਰੂ ਨਾਨਕ ਥਰਮਲ ਪਲਾਂਟ, ਦੂਸਰਾ ਗੁਰੂ ਹਰਗੋਬਿੰਦ ਥਰਮਲ ਪਲਾਂਟ। ਸ਼ਹਿਰ ਦੇ ਵਿੱਚ ਇੱਕ ਫਰਟੀਲਾਈਜ਼ਰ ਪਲਾਂਟ ਵੀ ਹੈ ਤੇ ਦੋ ਸੀਮੈਂਟ ਪਲਾਂਟ ਹਨ, ਇੱਕ ਅੰਬੂਜਾ ਸੀਮੈਂਟ ਪਲਾਂਟ, ਦੂਸਰਾ ਅਲਟਰਾਟੈਕ ਸੀਮੈਂਟ ਇੰਡਸਟਰੀ। ਸ਼ਹਿਰ ਦੇ ਵਿੱਚ ਇੱਕ ਪੁਰਾਣਾ ਕਿਲ੍ਹਾ ਹੈ ਜਿਹੜਾ ਬਠਿੰਡੇ ਜ਼ਿਲ੍ਹੇ ਦੀ ਸ਼ਾਨ ਹੈ, ਬਠਿੰਡਾ ਕਿਲ੍ਹਾ ਵੀ ਕਿਹਾ ਜਾਂਦਾ ਹੈ ਤੇ ਇਸ ਦਾ ਨਾਮ ਹੈ Qila mubarak. ਜੇਕਰ ਆਪਾਂ ਇਸ ਸ਼ਹਿਰ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਇਹ ਸ਼ਹਿਰ ਤਕਰੀਬਨ ਤੀਜੀ ਸਦੀ ਦੇ ਵਿੱਚ ਭੱਟੀ ਰਾਓ ਨੇ ਵਸਾਇਆ ਸੀ। ਪਹਿਲਾਂ ਇਹ ਜਗ੍ਹਾ ਲੱਖੀ ਜੰਗਲ ਦੀ ਹੋਇਆ ਕਰਦੀ ਸੀ। ਬਠਿੰਡਾ, ਭਟਿੰਡਾ, ਭਠਿੰਡਾ ਤੋਂ ਹੁੰਦਾ ਹੋਇਆ ਇਹ ਹੌਲੀ-ਹੌਲੀ ਬਠਿੰਡਾ ਬਣ ਗਿਆ। ਇਸ ਨੂੰ ਤਾਬਰੇ ਹਿੰਦ ਵੀ ਕਿਹਾ ਜਾਂਦਾ ਹੈ, ਜਿਸ ਦਾ ਮਤਲਬ ਹੈ ਗੇਟਵੇ ਆਫ ਇੰਡੀਆ, ਕਿਉਂਕਿ ਜ਼ਿਆਦਾਤਰ ਹਮਲਾਵਰ ਜਿਹੜੇ ਹਿੰਦੁਸਤਾਨ ਤੇ ਹਮਲਾ ਕਰਨ ਆਉਂਦੇ ਸਨ, ਉਹ ਇਸ ਰਸਤੇ ਹੀ ਆਇਆ ਕਰਦੇ ਸਨ। ਸੰਨ 1004 ਦੇ ਵਿੱਚ ਮਹਿਮੂਦ ਗਜਨਵੀ ਨੇ ਜਦੋਂ ਗੰਗਾ ਘਾਟੀ ਦੇ ਉੱਪਰ ਹਮਲਾ ਕੀਤਾ ਤਾਂ ਉਸ ਨੇ ਕਿਲੇ ਮੁਬਾਰਕ ਤੇ ਕਬਜ਼ਾ ਕਰ ਲਿਆ, ਕਿਉਂਕਿ ਇਹ ਉਸ ਦੇ ਰਸਤੇ ਵਿੱਚ ਪੈਂਦਾ ਸੀ। ਤੇ 1190 ਦੇ ਵਿੱਚ ਮੁਹੰਮਦ ਗੌਰੀ ਨੇ ਇਸ ਕਿਲੇ ਤੇ ਕਬਜ਼ਾ ਕੀਤਾ ਜਦੋਂ ਉਹ ਭਾਰਤ ਦੇ ਉੱਪਰ ਹਮਲਾ ਕਰਨ ਵਾਸਤੇ ਆਇਆ ਸੀ। ਪ੍ਰਿਥਵੀ ਰਾਜ ਚੌਹਾਨ ਨੇ 1191 ਦੇ ਵਿੱਚ ਪਹਿਲੀ ਤਰਾਨ ਲੜਾਈ ਦੇ ਵਿੱਚ ਮੁਹੰਮਦ ਗੌਰੀ ਤੋਂ ਇਹ ਕਿਲੇ ਦਾ ਕਬਜ਼ਾ ਛੁਡਾ ਲਿਆ, ਪਰ ਤਰਾਨ ਦੀ ਦੂਜੀ ਲੜਾਈ ਦੇ ਦੌਰਾਨ ਪ੍ਰਿਥਵੀ ਰਾਜ ਚੌਹਾਨ ਜਿਹੜਾ ਉਹ ਮਾਰਿਆ ਗਿਆ ਤੇ ਮੁਹੰਮਦ ਗੌਰੀ ਨੇ ਵਾਪਸ ਬਠਿੰਡੇ ਤੇ ਹਮਲਾ ਕਰਕੇ ਇਸ ਕਿਲੇ ਤੇ ਕਬਜ਼ਾ ਕਰ ਲਿਆ। ਸੰਨ 1634 ਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਤੇ ਮੁਗਲਾਂ ਦੇ ਵਿਚਕਾਰ ਲਹਿਰੇ ਦੀ ਧਰਤੀ ਤੇ ਲੜਾਈ ਵੀ ਹੋਈ। ਬਠਿੰਡਾ ਮੁਗਲਾਂ ਦਾ ਵਪਾਰ ਤੇ ਕਮਰਸ਼ੀਅਲ ਸੈਂਟਰ ਵੀ ਹੋਇਆ ਕਰਦਾ ਸੀ। ਅਕਬਰ ਤੇ ਔਰੰਗਜ਼ੇਬ ਨੇ ਕਿਲੇ ਮੁਬਾਰਕ ਨੂੰ ਮਜ਼ਬੂਤ ਕਰਨ ਵਾਸਤੇ ਇੱਥੇ ਕਈ ਤਰ੍ਹਾਂ ਦੇ ਪ੍ਰੋਜੈਕਟ ਵੀ ਚਲਾਏ ਸਨ। 1754 ਦੇ ਵਿੱਚ ਇਹ ਸ਼ਹਿਰ ਮਹਾਰਾਜਾ ਆਲਾ ਸਿੰਘ ਦੇ ਕਬਜ਼ੇ ਹੇਠ ਆ ਗਿਆ। ਉਸ ਤੋਂ ਬਾਅਦ ਇਹ ਸ਼ਹਿਰ ਪਟਿਆਲਾ ਰਿਆਸਤ ਦਾ ਹਿੱਸਾ ਰਿਹਾ ਤੇ ਬਾਅਦ ਵਿੱਚ 20 ਅਗਸਤ 1948 ਨੂੰ ਇਹ ਅਲੱਗ ਤੋਂ ਜ਼ਿਲ੍ਹਾ ਘੋਸ਼ਿਤ ਕਰ ਦਿੱਤਾ ਗਿਆ। ਇਸ ਦੀਆਂ ਚਾਰ ਤਹਿਸੀਲਾਂ ਹਨ: ਬਠਿੰਡਾ, ਮੌੜ, ਰਾਮਪੁਰਾ ਫੂਲ ਤੇ ਤਲਵੰਡੀ ਸਾਬੋ। ਇਸ ਜ਼ਿਲ੍ਹੇ ਦੇ ਵਿੱਚ ਕਈ ਪ੍ਰਮੁੱਖ ਇਤਿਹਾਸਿਕ ਧਾਰਮਿਕ ਸਥਾਨ ਵੀ ਹਨ।
ਜੇਕਰ ਆਪਾਂ ਬਠਿੰਡੇ ਸ਼ਹਿਰ ਦੇ ਟਰਾਂਸਪੋਰਟ ਦੀ ਗੱਲ ਕਰੀਏ ਤਾਂ ਬਠਿੰਡਾ ਰੇਲਵੇ ਜੰਕਸ਼ਨ ਭਾਰਤ ਦੇ ਕਈ ਪ੍ਰਮੁੱਖ ਸ਼ਹਿਰਾਂ ਨਾਲ ਰੇਲਵੇ ਦੇ ਨਾਲ ਜੁੜਿਆ ਹੋਇਆ ਹੈ ਤੇ ਬਠਿੰਡੇ ਸ਼ਹਿਰ ਦੇ ਵਿੱਚ ਚਾਰ ਨੈਸ਼ਨਲ ਹਾਈਵੇ ਜਾਂਦੇ ਹਨ, ਜਿਹਦੇ ਵਿੱਚ NH 7, NH 54, NH 148B ਤੇ NH 754, ਜਿਹੜੇ ਬਠਿੰਡੇ ਨੂੰ ਦੂਰ ਨੇੜੇ ਦੇ ਸ਼ਹਿਰਾਂ ਨਾਲ ਜੋੜਦੇ ਹਨ। ਇਹ ਤਾਂ ਸੀ ਜੀ ਬਠਿੰਡੇ ਸ਼ਹਿਰ ਬਾਰੇ ਜਾਣਕਾਰੀ। ਜੇ ਕੋਈ ਜਾਣਕਾਰੀ ਵਿੱਚੋਂ ਮੇਰੇ ਤੋਂ ਰਹਿ ਗਈ ਹੋਵੇ ਤਾਂ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਸ਼ੇਅਰ ਕਰ ਸਕਦੇ ਹੋ, ਪਰ ਵੀਡੀਓ ਨੂੰ ਲਾਈਕ, ਸ਼ੇਅਰ ਤੇ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਰੱਬ ਰਾਖਾ।